ਸਤਿ ਸ੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਜੀ? ਅੱਜ ਮੈਂ ਆਇਆ ਸੀ ਰਾਜ ਸ਼ੌਕਰ ਵਰਕਸ ਮਾਨਸਾ ਤੇ, ਤੇ ਆਪਾਂ ਗੱਡੀ ਚੁਕਾਉਣੀ ਸੀ ਉੱਚੀ। ਤੇ ਲੋਕੇਸ਼ਨ ਦੱਸ ਦਿੰਦੇ ਆ ਦੋਸਤੋ, ਇਧਰਲੇ ਪਾਸੇ ਹੈਗਾ ਸਰਸਾ, ਮਾਨਸਾ ਸ਼ਹਿਰ ਵੀ ਇੱਧਰ ਹੈ, ਤੇ ਉਹ ਬੱਤੀ ਵਾਲਾ ਚੌਂਕ ਜਿਹਨੂੰ ਤਿੰਨ ਕੋਣੀ ਕਹਿ ਦਿੰਦੇ ਆ, ਤੇ ਇੱਧਰ ਡਾਕਟਰ ਨਿਸ਼ਾਨ ਦਾ ਹਸਪਤਾਲ ਹੈ, ਉਹਦੇ ਬਿਲਕੁਲ ਸਾਹਮਣੇ ਹੈ ਮਾਨਸਾ ਬਰਨਾਲਾ ਰੋਡ ਤੇ ਬਾਈ ਦੀ ਦੁਕਾਨ। ਆਹ ਦੇਖੋ, ਤੇ ਆਪਣੀ ਗੱਡੀ ਹੈ ਡਿਜ਼ਾਇਰ ਦੋਸਤੋ। ਤੇ ਆਹ ਦੇਖੋ, ਵੀਰੇ ਨੇ ਖੋਲ ਲਿਆ ਸ਼ੌਕਰ, ਤੇ ਹੁਣ ਤੁਹਾਨੂੰ ਦਿਖਾਉਂਦੇ ਆਂਗੇ ਵੀ ਆਪਾਂ ਕਿਹੜਾ ਸਪੇਸਰ ਪਾਉਣਾ ਇਹਦੇ ਵਿੱਚ ਉੱਚੀ ਚੁਕਾਉਣ ਵਾਸਤੇ। ਆਪਣਾ ਪਿੰਡਾਂ ਪੁੰਡਾਂ 'ਚ ਕੰਮ ਸੀ ਯਾਰ, ਤੇ ਉਹ ਗੱਡੀ ਲੱਗ ਜਾਂਦੀ ਥੱਲੇ। ਜਿਹੜੇ ਮਕੈਨਿਕ ਤੋਂ ਮੈਂ ਕੰਮ ਕਰਾਉਂਦਾ ਸੀਗਾ, ਉਹ ਬਾਈ ਕਹਿੰਦਾ ਯਾਰ ਵੀ ਧਿਆਨ ਨਾਲ ਚਲਾਇਆ ਕਰੋ। ਤੇ ਫੇਰ ਮੈਨੂੰ ਦੱਸ ਪਈ ਬਾਈ ਰਾਜ ਦੀ। ਇਹ ਬਾਈ ਨਾਲ ਮੇਰੀ ਗੱਲ ਹੋਈ, ਕਹਿੰਦਾ ਯਾਰ ਕੋਈ ਚੱਕਰ ਹੀ ਨਹੀਂ, ਕਹਿੰਦਾ ਜਿੰਨੀ ਕਹੇਗਾ ਉਨੀ ਚੱਕ ਦਿਆਂਗੇ। ਆਹ ਬਾਈ ਨੇ ਸ਼ੌਕਰ ਖੋਲ ਲਿਆ ਤੇ ਬਾਈ ਤੋਂ ਲੈਨੇ ਆਪਾਂ ਸਾਰੀ ਜਾਣਕਾਰੀ। ਤੇ ਆਹ ਜੁਗਾੜ ਬਾਈ ਨੇ ਪਾਇਆ, ਕੀ ਕਹਿੰਦੇ ਬਾਈ ਇਹਨੂੰ?
ਆਹ ਐਲੂਮੀਨੀਅਮ ਸਪੇਸਰ ਹੈ ਜੀ, ਗੱਡੀ ਦੀ ਹਾਈਟ ਵਧਾਉਣ ਵਾਸਤੇ ਜੀ।
ਅੱਛਾ ਅੱਛਾ।
2-3 ਇੰਚੀ ਹਾਈਟ ਵੱਧ ਜੇ।
Okay okay.
ਜਿੰਨੀ ਮਰਜ਼ੀ ਉੱਚੀ ਚੱਕ ਲਓ ਜੀ। ਆਹ ਸਾਰੀ ਗੱਡੀਆਂ ਦੇ ਹੈ ਜੀ ਆਪਣੇ ਕੋਲ।
ਅੱਛਾ, ਇਹ ਕਿੱਥੇ ਪਊ?
ਆਹ ਪਿੱਛੇ ਵਾਲਾ ਆ ਗਿਆ ਜੀ ਸਵਿਫਟ ਦਾ।
ਅੱਛਾ।
ਆਹ ਕਲੰਪ ਨਾਲ ਆ ਜਾਂਦੇ ਜੀ, you clamp, ਇਹਦੇ ਨਾਲ ਖੜਕਦੀ ਨਹੀਂ ਜੀ ਗੱਡੀ।
ਅੱਛਾ, ਇਹ ਕਹਿੰਦੇ ਵੀ you clamp ਹੈ, ਇਹਦੇ ਨਾਲ ਖੜਕਦੀ ਨਹੀਂ। ਆਹ ਪਿੱਛੇ ਪਊਗਾ ਜੀ, ਆਹ ਅੱਗੇ ਪੈ ਗਿਆ।
ਹਾਂਜੀ।
ਪਿਛਲੇ ਵੀ ਤੁਹਾਨੂੰ ਦਿਖਾਵਾਂਗੇ ਮਿੱਤਰੋ। ਤੇ ਬਾਈ ਦਾ ਕੰਮ ਹੈਗਾ ਸ਼ੌਕਰਾਂ ਦਾ।
ਇੱਥੇ ਲਾ ਜਾਂਦੇ ਜੀ।
ਅੱਛਾ, ਇੱਥੇ ਲੱਗ ਜਾਂਦੀ ਹੈ, ਠੀਕ ਹੈ। ਇਹ ਬੈਕ ਵਾਲਿਆਂ ਦੇ, ਬੈਕ ਵਾਲਿਆਂ ਤੇ, ਠੀਕ ਹੈ, ਠੀਕ ਹੈ, ਠੀਕ ਹੈ। ਤੇ ਵੀਰੇ ਦਾ ਕੰਮ ਹੈਗਾ ਜੀ ਸ਼ੌਕਰਾਂ ਦਾ। ਡਿਸਪੋਜ਼ਲ ਸ਼ੌਕਰ ਵੀ ਮਿਲਦੇ ਨੇ, ਨਵੇਂ ਸ਼ੌਕਰ ਵੀ ਮਿਲਦੇ ਨੇ, ਮਾਊਂਟ ਰਬੜਾਂ ਜਿਹਨੂੰ ਆਹ ਕਹਿ ਦਿੰਦੇ ਆ, ਇਹਦੇ ਨਾਲ ਵੀ ਕੜਕੜ ਕਰਨ ਲੱਗ ਜਾਂਦੀ ਗੱਡੀ, ਇਹ ਵੀ ਵੀਰਾ ਪਾਉਂਦਾ ਹੈ। ਤੇ ਆਹ ਦੇਖੋ, ਆਹ ਪਏ ਬਾਈ ਸ਼ੌਕਰਾਂ ਦਾ ਭੰਡਾਰ ਹੈ ਵੀਰੇ ਕੋਲੇ, ਆ ਨਵੇਂ ਆ ਸਾਰੇ, ਸਪਰਿੰਗ ਸਪਰੁੰਗ ਜਿਹੜੇ ਹੁੰਦੇ ਨੇਗੇ। ਆਹ ਦੇਖੋ, ਕੰਮ ਪੂਰਾ ਟੌਪ ਤੇ ਹੈ ਜੀ। ਤੇ ਆਹ ਬਾਈ ਜਿਹੜੀਆਂ ਚੀਜ਼ਾਂ ਪਈਆਂ ਗੀਆਂ, ਇਹ ਉੱਚੀ ਚੱਕਣ ਵਾਸਤੇ ਹੈ ਗੱਡੀ, ਗੱਡੀ ਕੋਈ ਵੀ ਹੋਵੇ ਬਾਈ ਕਹਿੰਦਾ ਹਨਾ। ਤੇ ਆਹ ਦੇਖੋ, ਵੱਡੇ ਤੋਂ ਵੱਡਾ ਸਾਈਜ਼ ਪਿਆ ਹੈਗਾ। ਤੇ ਇਹਨਾਂ ਦੀ ਡਿਲੀਵਰੀ ਵੀ ਹੈ, ਕਹਿੰਦੇ ਕਿਤੇ ਮਰਜ਼ੀ ਮੰਗਵਾ ਲਓ। ਤੇ ਬਾਈ ਨਾਲ ਮੇਰੀ ਗੱਲ ਹੋਈ, ਕਹਿੰਦਾ ਆਲ ਇੰਡੀਆ 'ਚ ਜਿੱਥੇ ਮਰਜ਼ੀ ਆਓ ਕਹਿੰਦਾ।
ਆਲ ਇੰਡੀਆ ਜਿੱਥੇ ਮਰਜ਼ੀ ਮੰਗਾਓ ਜੀ। ਹਾਂ।
ਤੇ ਇੱਕ ਗੱਲ ਬਾਈ ਯਾਰ ਮੈਂ ਹੋਰ ਨੋਟ ਕੀਤੀ।
ਹਾਂਜੀ ਬਾਈ ਜੀ।
ਯਾਰ ਤੁਹਾਡੇ ਕੋਲ ਫੋਨ ਕਾਲਾਂ ਹੀ ਬਾਹਲੀਆਂ ਆਉਂਦੀਆਂ ਗੀਆਂ।
ਹਾਂਜੀ ਹਾਂਜੀ।
ਤੇ ਬਾਈ ਇੱਕ
ਬਾਹਰ ਜਾਂਦਾ ਜੀ ਮਾਲ, ਬਹੁਤ ਜਾਂਦਾ ਜੀ ਬਾਹਰ।
ਅੱਛਾ ਅੱਛਾ।
ਹਾਂ, ਹਰਿਆਣਾ, ਰਾਜਸਥਾਨ, ਯੂਪੀ, ਗੁਜਰਾਤ, ਬੰਬੇ, ਸਾਰੇ ਕਿਤੇ ਜਾਂਦੇ ਜੀ।
ਅੱਛਾ, ਪੂਰੇ ਹਾਈ ਲੈਵਲ ਤੇ।
ਡੇਲੀ ਦੇ ਪੰਜ ਸੱਤ ਕੋਰੀਅਰ ਹੈਗੇ ਜੀ, 5-10।
ਅੱਛਾ ਅੱਛਾ, ਵਧੀਆ ਗੱਲ ਹੈ, ਵਧੀਆ ਗੱਲ ਹੈ। ਠੀਕ ਹੈ, ਇਹ ਕਾਮਯਾਬ ਪੂਰਾ ਹਨਾ?
ਹਾਂਜੀ ਹਾਂਜੀ ਹਾਂਜੀ।
ਤੇ ਜਿਹੜੇ
ਬਾਕੀ ਆਪਣਾ ਪੇਜ ਬਣਿਆ ਹੋਇਆ ਜੀ ਫੇਸਬੁੱਕ ਤੇ, ਇੰਸਟਾ ਤੇ, YouTube ਤੇ ਜੀ, ਰਾਜ ਸ਼ੌਕਰ ਵਰਕਸ ਮਾਨਸਾ ਦੇ ਨਾਂ ਤੇ ਜੀ।
Okay okay.
ਹਾਂਜੀ।
ਤੇ ਉੱਥੇ ਬਾਈ ਵੀਡੀਓ ਪਾਉਂਦਾ ਹੈ ਤੇ ਤੁਸੀਂ ਵੀਡੀਓ ਚੈੱਕ ਵੀ ਕਰ ਸਕਦੇ ਹੋ ਕਿੱਥੋਂ ਕਿੱਥੋਂ ਦੇ ਬੰਦਿਆਂ ਨੇ ਪਵਾਈਆਂ ਹੈ। ਤੇ ਬਾਕੀ ਤੁਹਾਨੂੰ ਵਿਊ ਵੀ ਮਿਲ ਜਾਣਗੇ ਵੀ ਕੀ ਗੱਲਬਾਤ ਹੈਗੀ ਹਨਾ। ਸਾਰਾ ਦੇਖ ਕੇ ਬਾਈ ਦਾ ਨੰਬਰ ਮੈਂ ਦੱਸਤਾ ਤੁਹਾਨੂੰ, ਨੰਬਰ ਫੇਰ ਵੀ ਚਲਾ ਵੀ ਦੇਵਾਂਗੇ ਸਕਰੀਨ ਤੇ, ਤੇ ਤੁਸੀਂ ਕੰਟੈਕਟ ਕਰ ਲੈਣਾ ਹੈ ਜਿਹੜੇ ਵੀਰ ਨੇ ਗੱਡੀ ਚੁਕਾਉਣੀ ਹੈ ਉੱਚੀ ਹਨਾ। ਤੇ ਉਹ ਗੱਡੀਆਂ ਦੱਸੋ ਬਾਈ, ਕਿਹੜੀਆਂ ਕਿਹੜੀਆਂ ਉੱਚੀਆਂ ਚੱਕਦੇ ਨੇ ਤੁਸੀਂ ਹੁਣ ਤੱਕ?
ਜਿਹੜੀ ਮਰਜ਼ੀ ਗੱਡੀ ਹੋਵੇ ਜੀ।
ਅੱਛਾ।
ਹਾਂ।
ਕਿੰਨੀ ਮਰਜ਼ੀ ਉੱਚੀ?
ਜਿੰਨੀ ਮਰਜ਼ੀ ਕਰਾ ਲਓ ਜੀ, 3-4 ਇੰਚ ਤੱਕ। ਜਿਹੜੀ ਮਰਜ਼ੀ, ਕੋਈ ਦਿੱਕਤ ਨਹੀਂ ਆਉਂਦੀ ਚੱਲਣ ਦੇ ਵਿੱਚ।
ਠੀਕ ਹੈ।
ਗੱਡੀ ਸੋਹਣੀ ਲੱਗਦੀ। ਅੱਜ ਕੱਲ੍ਹ ਜੀ ਟਾਇਰ ਚੌੜੇ ਪਾ ਲੈਂਦੇ ਜੀ।
ਹਾਂ ਹਾਂ।
ਉਹਦੇ ਕਰਕੇ ਦਿੱਕਤ ਆਉਣ ਲੱਗ ਜਾਂਦੀ ਥੱਲੇ ਲੱਗਣ ਦੀ ਟਾਇਰ ਨਾਲ।
ਠੀਕ ਹੈ ਜੀ।
ਉਹਦੇ ਵਾਸਤੇ ਸਪੇਸਰ ਹੀ ਕਾਮਯਾਬ ਹੈ ਜੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਚਲੋ ਬਾਕੀ ਆਹ ਦੇਖੋ ਮੂਹਰਲਾ ਸ਼ੌਕਰ ਹੈ ਤੇ ਮਗਰਲੇ ਵੀ ਤੁਹਾਨੂੰ ਦਿਖਾਊਂਗਾ ਬਾਈ, ਹਨਾ। ਤੇ ਬਾਈ ਨੇ ਸਪਰਿੰਗ ਖੋਲ੍ਹਿਆ ਹੈਗਾ ਤੇ ਵੀਰਾ ਕਹਿੰਦਾ ਅੱਛਾ।
ਜੈਨੂਅਨ ਰਬੜ ਹੈ ਜੀ। ਆਹ ਨਿਕਲ ਗਈ ਜੀ, ਇਹਦੀ ਥਾਂ ਤੇ ਆਹ ਪੈ ਜੂਗਾ ਜੀ।
ਆਹ ਸਪੇਸਰ ਪੈ ਗਿਆ, ਠੀਕ ਹੈ ਜੀ। ਅੱਛਾ, ਐਂ ਪੈ ਜੂਗਾ, ਹਨਾ?
ਹਾਂਜੀ, ਹਾਂਜੀ। ਇਹਦੇ ਨਾਲ ਹਾਈਟ ਵੱਧ ਜੂਗੀ ਗੱਡੀ ਦੀ 3 ਇੰਚ ਜੀ।
ਅੱਛਾ, ਅੱਛਾ, ਅੱਛਾ। ਮਿੱਤਰੋ, ਐਨੀ ਚੱਕਤੀ ਗੱਡੀ ਤੇ ਮੈਂ ਟਰਾਈ ਵੀ ਲੈ ਕੇ ਆਇਆ, ਕੋਈ ਖੜਕਾ ਨਹੀਂ ਹੈਗਾ। ਤੇ ਆਹ ਦੇਖੋ ਜੀ, ਤੇ ਪਹਿਲਾਂ ਥੱਲੇ ਲੱਗ ਜਾਂਦੀ ਸੀ ਯਾਰ, ਮੈਨੂੰ ਔਖਾ ਬਹੁਤ ਸੀਗਾ। ਤੇ ਜਿਹੜੇ ਮਿੱਤਰ ਨੇ ਗੱਡੀ ਉੱਚੀ ਚੁਕਾਉਣੀ ਹੈ ਤੇ ਬਾਈ ਨਾਲ ਕਰਿਓ ਕੰਟੈਕਟ। ਠੀਕ ਹੈ ਜੀ ਦੋਸਤੋ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਸ਼ੇਅਰ ਕਰ ਦਿਓ। ਠੀਕ ਹੈ ਜੀ, ਧੰਨਵਾਦ।